ਸਤਿ ਸ੍ਰੀ ਅਕਾਲ ਦੋਸਤੋ। ਅੱਜ ਦੀ ਵੀਡੀਓ ਬਹੁਤ ਖਾਸ ਹੈ, ਜੋ ਬੱਚੇ ਨੌਕਰੀ ਦੀ ਤਲਾਸ਼ ਵਿੱਚ ਹਨ। ਪੂਰੀ ਵੀਡੀਓ ਧਿਆਨ ਨਾਲ ਵੇਖਣਾ, ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਕਿਸੇ ਭੈਣ ਭਰਾ ਦਾ ਕੰਮ ਬਣ ਸਕੇ। ਪਹਿਲੀ ਜਿਹੜੀ ਹੈ ਅਸਾਮੀ ਕੰਪਿਊਟਰ ਆਪਰੇਟਰ ਦੀ ਹੈ। ਇਹ ਮੇਲ ਤੇ ਫੀਮੇਲ ਦੋਵਾਂ ਵਾਸਤੇ ਹੈ। ਇਸ ਅਸਾਮੀ ਲਈ ਗ੍ਰੈਜੂਏਸ਼ਨ ਹੋਣਾ ਜ਼ਰੂਰੀ ਹੈ, ਇੱਕ ਸਾਲ ਦਾ ਤਜਰਬਾ ਵੀ ਹੋਣਾ ਚਾਹੀਦਾ ਤੇ ਤਨਖਾਹ ਜਿਹੜੀ ਹੈ ਉਹ ਪੰਦਰਾਂ ਹਜ਼ਾਰ ਪ੍ਰਤੀ ਮਹੀਨਾ ਰਹੇਗੀ। ਦੂਸਰੀ ਅਸਾਮੀ ਪੀਏ ਟੂ ਡਾਇਰੈਕਟਰ, ਇਹ ਵੀ ਮੇਲ ਤੇ ਫੀਮੇਲ ਦੋਵਾਂ ਵਾਸਤੇ ਹੈ। ਯੋਗਤਾ ਗ੍ਰੈਜੂਏਸ਼ਨ ਹੋਣਾ ਜ਼ਰੂਰੀ ਹੈ, ਪੀਏ ਦਾ ਇੱਕ ਸਾਲ ਦਾ ਤਜਰਬਾ ਹੋਣਾ ਵੀ ਜ਼ਰੂਰੀ ਹੈ। ਤਨਖਾਹ ਵੀਹ ਹਜ਼ਾਰ ਪ੍ਰਤੀ ਮਹੀਨਾ ਹੋਵੇਗੀ। ਨੰਬਰ ਤਿੰਨ, ਫਰੰਟ ਡੈਸਕ ਐਗਜ਼ੀਕਿਊਟਿਵ, ਇਹਦੇ ਲਈ ਵੀ ਯੋਗਤਾ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ। ਇਹ ਕੇਵਲ ਫੀਮੇਲ ਹੀ ਅਪਲਾਈ ਕਰ ਸਕਦੇ ਹੈ। ਤਜਰਬਾ ਇੱਕ ਸਾਲ ਦਾ ਕਿਸੇ ਵੀ ਹਸਪਤਾਲ ਦਾ ਹੋਣਾ ਚਾਹੀਦਾ। ਤਨਖਾਹ ਪੰਦਰਾਂ ਹਜ਼ਾਰ ਰੁਪਏ ਪ੍ਰਤੀ ਮਹੀਨਾ। ਨੰਬਰ ਚਾਰ, P N D T, ਪ੍ਰੀਨੈਟਲ ਡਾਇਗਨੋਸਟਿਕ ਟੈਕਨੀਕ, ਕੇਵਲ ਮੇਲ ਵਾਸਤੇ ਹੀ ਇਹ ਅਸਾਮੀ ਹੈ। ਯੋਗਤਾ ਗ੍ਰੈਜੂਏਸ਼ਨ, ਕਿਸੇ ਵੀ ਹਸਪਤਾਲ ਵਿੱਚ ਇੱਕ ਸਾਲ ਦਾ ਤਜਰਬਾ ਹੋਣਾ ਜ਼ਰੂਰੀ ਹੈ। ਤਨਖਾਹ ਬਾਰਾਂ ਹਜ਼ਾਰ ਪ੍ਰਤੀ ਮਹੀਨਾ। ਪੰਜਵਾਂ ਟੈਲੀਕਾਲਰ ਐਗਜ਼ੀਕਿਊਟਿਵ, ਕੇਵਲ ਫੀਮੇਲ ਵਾਸਤੇ। ਯੋਗਤਾ ਗ੍ਰੈਜੂਏਸ਼ਨ ਹੋਣਾ ਜ਼ਰੂਰੀ ਹੈ, ਤਜਰਬਾ ਇੱਕ ਸਾਲ ਦਾ ਕਿਸੇ ਵੀ ਹਸਪਤਾਲ ਦਾ ਹੋਣਾ ਜ਼ਰੂਰੀ ਹੈ। ਤਨਖਾਹ ਬਾਰਾਂ ਹਜ਼ਾਰ ਰੁਪਏ ਪ੍ਰਤੀ ਮਹੀਨਾ। ਨੰਬਰ ਛੇ, ਟੀਪੀਏ ਐਗਜ਼ੀਕਿਊਟਿਵ, ਯੋਗਤਾ ਗ੍ਰੈਜੂਏਸ਼ਨ, ਤਜਰਬਾ ਇੱਕ ਸਾਲ ਦਾ ਟੀਪੀਏ ਕਿਸੇ ਵੀ ਹਸਪਤਾਲ ਦਾ ਹੋਣਾ ਲਾਜ਼ਮੀ ਹੈ। ਤਨਖਾਹ ਵੀਹ ਹਜ਼ਾਰ ਪ੍ਰਤੀ ਮਹੀਨਾ। ਪ੍ਰੋ ਮਾਰਕੀਟਿੰਗ ਐਗਜ਼ੀਕਿਊਟਿਵ, ਯੋਗਤਾ ਗ੍ਰੈਜੂਏਸ਼ਨ, ਤਜਰਬਾ ਇੱਕ ਸਾਲ ਦਾ ਮਾਰਕੀਟਿੰਗ ਦਾ ਹਸਪਤਾਲ ਦਾ ਹੋਣਾ ਚਾਹੀਦਾ। ਤਨਖਾਹ ਵੀਹ ਹਜ਼ਾਰ ਪ੍ਰਤੀ ਮਹੀਨਾ। ਇਹ ਜਿਹੜੀਆਂ ਅਸਾਮੀਆਂ ਕੱਢੀਆਂ ਗਈਆਂ, ਇੰਡੀਆ ਜੌਬ ਕਾਰਟ ਬਠਿੰਡਾ ਵੱਲੋਂ ਕੱਢੀਆਂ ਗਈਆਂ। ਇਹਨਾਂ ਅਸਾਮੀਆਂ ਦੇ ਲਈ ਚਾਹਵਾਨ ਉਮੀਦਵਾਰ ਆਪਣੇ ਯੋਗਤਾ ਦੇ ਸਰਟੀਫਿਕੇਟ ਲੈ ਕੇ ਮਿਤੀ ਉਨੱਤੀ ਅੱਠ ਦੋ ਹਜ਼ਾਰ ਚੌਵੀ ਦਿਨ ਵੀਰਵਾਰ ਨੂੰ ਸਵੇਰੇ ਨੌਂ ਵੱਜ ਕੇ ਤੀਹ ਮਿੰਟ ਤੇ ਜ਼ਿਲ੍ਹਾ ਰੋਜ਼ਗਾਰ ਤੇ ਕਾਰੋਬਾਰ ਬਿਊਰੋ, ਨੇੜੇ ਚਿਲਡਰਨ ਪਾਰਕ, ਸਿਵਲ ਲਾਈਨ, ਬਠਿੰਡਾ ਵਿਖੇ ਪਹੁੰਚ ਸਕਦੇ ਹਨ। ਐਡਰੈਸ ਤੁਸੀਂ ਦੁਬਾਰਾ ਸੁਣ ਸਕਦੇ ਹੋ: ਚਾਹਵਾਨ ਉਮੀਦਵਾਰ ਆਪਣੀ ਯੋਗਤਾ ਦੇ ਸਰਟੀਫਿਕੇਟ ਲੈ ਕੇ ਮਿਤੀ ਉਨੱਤੀ ਅੱਠ ਦੋ ਹਜ਼ਾਰ ਚੌਵੀ ਨੂੰ ਦਿਨ ਵੀਰਵਾਰ ਸਵੇਰੇ ਨੌ ਵੱਜ ਕੇ ਤੀਹ ਮਿੰਟ ਤੇ ਜ਼ਿਲ੍ਹਾ ਰੋਜ਼ਗਾਰ ਤੇ ਕਾਰੋਬਾਰ ਬਿਊਰੋ, ਨੇੜੇ ਚਿਲਡਰਨ ਪਾਰਕ, ਸਿਵਲ ਲਾਈਨ, ਬਠਿੰਡਾ ਵਿਖੇ ਪਹੁੰਚ ਸਕਦੇ ਹਨ। ਇਹਦੇ ਵਿੱਚ ਕੀ ਕਿ ਸਿਰਫ ਇੰਟਰਵਿਊ ਲਈ ਜਾਵੇਗੀ, ਕੋਈ ਲਿਖਤੀ ਟੈਸਟ ਨਹੀਂ ਹੋਵੇਗਾ। ਤਾਂ ਸੋ ਜਿਹੜੇ ਵੀ ਮੇਰੇ ਭੈਣ ਭਰਾ ਜਿਨ੍ਹਾਂ ਨੇ ਵੀ ਇਹਨਾਂ ਅਸਾਮੀਆਂ ਲਈ ਯੋਗਤਾ ਰੱਖਦੇ ਆ, ਉਹ ਜ਼ਰੂਰ ਇੰਟਰਵਿਊ ਤੇ ਪਹੁੰਚਣ ਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਓ ਤਾਂ ਕਿ ਕਿਸੇ ਭੈਣ ਭਰਾ ਦਾ ਹੋਰ ਦਾ ਫਾਇਦਾ ਹੋ ਸਕੇ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤਾਂ ਕਿ ਜਿਹੜੀਆਂ ਨਵੀਆਂ ਤੋਂ ਨਵੀਆਂ ਅਸਾਮੀਆਂ ਆਉਣ, ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ ਦੋਸਤੋ।